ਨਸ਼ਾਖੋਰੀ ਦੇ ਖਿਲਾਫ ਕੋਈ ਕਹਿ ਰਿਹਾ ਵੀ ਅਸੀਂ ਨਸ਼ੇ ਬੰਦ ਕਰ ਦਿਆਂਗੇ, ਹਨਾ? ਉਹ ਨਸ਼ੇ ਬੰਦ ਕਰਨ ਦੀ ਕੋਈ ਬਾਅਦ ਚ ਮੁਹਿੰਮ ਚੱਲ ਰਹੀ ਹੈ ਜਿਹੜੀ, ਤਾਂ ਮੈਕਸੀਮਮ ਲੋਕ ਤੁਹਾਨੂੰ ਉਹਦੇ ਵੀਡੀਓ ਬਣਾਉਂਦੇ ਹੀ ਦੇਖਣਗੇ, ਹਨਾ?
ਹਾਂਜੀ।
ਜਿਵੇਂ ਆ ਮਾਨਸਾ ਵਾਲਾ ਹੋਇਆ, ਉਹ ਝੋਟੇ ਵਾਲੀ, ਹਾਂ, ਕਿੰਨੇ ਕੁ ਲੋਕਾਂ ਨੇ ਪ੍ਰੈਕਟੀਕਲੀ ਇਸ ਗੱਲ ਦਾ ਵਿਰੋਧ ਕੀਤਾ ਜਾਂ ਇਸ ਗੱਲ ਦੇ ਵਿੱਚ ਸ਼ਾਮਲ ਹੋਏ ਇਸ ਲੜਾਈ 'ਚ, ਹਨਾ?
ਝੋਟੇ ਵਾਲਾ। ਹਾਂਜੀ।
ਪਰ ਤੁਹਾਨੂੰ ਵੀਡੀਓ ਹਰੇਕ ਬੰਦੇ ਦੇ ਮੋਬਾਈਲ 'ਚ ਮਿਲ ਜੂਗਾ।
ਮੋਬਾਇਲ 'ਚ ਮਿਲ ਜੂ।
ਇਹ ਗੱਲ ਬੜੀ ਗਲਤ ਆ ਨਾ।
ਲੋਕ ਦੇਖੋ ਜੀ, ਤੁਸੀਂ ਇਹ ਹਿਸਾਬ ਲਾ ਲਓ, ਜਿਨ੍ਹਾਂ ਤੋਂ ਆਸ ਕਰਦੇ ਆ ਕਿ ਉਹ ਨਸ਼ਾ ਬੰਦ ਕਰਨਗੇ, ਉਹਨਾਂ ਨੂੰ ਵੋਟ ਪਾਉਣ ਦੇ ਬਦਲੇ ਉਹਨਾਂ ਤੋਂ ਨਸ਼ਾ ਮੰਗਦੇ ਨੇ।
ਜੀ, ਹਾਂ ਬਿਲਕੁਲ ਉਹੀ, ਉਹਨਾਂ ਨੂੰ ਪਤਾ ਹੀ ਹੈ ਨਾ, ਉਹਨਾਂ ਨੂੰ ਵੀ ਪਤਾ ਕਿ ਇਹ ਲੋਕ ਐ ਇੰਨੀ ਕੁ ਦੇ ਮਾਰ ਆ ਇਹਨਾਂ ਦੀ। ਉਹਨਾਂ ਨੂੰ ਵੀ ਪਤਾ ਵੀ ਇਹਨਾਂ ਨੇ ਬੋਤਲਾਂ, ਇਹਨਾਂ ਨੂੰ ਦੋ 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 ਬੋਤਲਾਂ ਦੇ ਦਿਓ, ਇਹਨਾਂ ਨੂੰ ਬੋਤਲ ਬੋਤਲ ਦੇ ਦਿਓ, ਇਹਨੂੰ ਆਹ ਕਰ ਲਓ। ਉਹ ਖਾਸ ਜਿਹੜੇ ਮੁਹੱਲੇ ਹੁੰਦੇ ਨੇ ਉਹਨਾਂ ਨੂੰ ਉਹਨਾਂ ਨੇ ਮਾਰਕ ਕੀਤਾ ਹੁੰਦਾ ਕਿ ਐਂਡ ਤੇ ਜਾ ਕੇ ਕਿਹੜੇ ਕਿਹੜੇ ਮੁਹੱਲਿਆਂ ਦੇ ਵਿੱਚ ਦਾਰੂ ਵੰਡਣੀ ਆ, ਕਿਹੜੇ ਕਿਹੜੇ ਮੁਹੱਲਿਆਂ 'ਚ ਕਿਹੜੀਆਂ ਕਿਹੜੀਆਂ ਬਸਤੀਆਂ 'ਚ ਪੈਸੇ ਵੰਡਣੇ ਆ।
ਹੂੰ
ਉਹ ਸਾਰਾ ਕੁਝ ਉਹਨਾਂ ਨੇ ਅੰਡਰਲਾਈਨ ਕੀਤਾ ਵਿਆ ਹੁੰਦਾ ਰਾਜਨੀਤਿਕ ਪਾਰਟੀਆਂ ਨੇ।
ਹੂੰ ਸਮਾਜ ਇੰਨਾ ਗੰਧਲਾ ਹੋ ਚੁੱਕਿਆ, ਜਿਵੇਂ ਇੱਕ ਸਵਾਲ ਹੈ ਨਾ ਵੀ ਪਹਿਲਾਂ ਮੁਰਗੀ ਆਈ ਕਿ ਅੰਡਾ, ਇੱਦਾਂ ਇਹ ਨਹੀਂ ਸਮਝ ਲੱਗਦਾ ਵੱਧ ਭ੍ਰਿਸ਼ਟ ਕੌਣ ਹੈ, ਲੀਡਰ ਕਿ ਜਨਤਾ।
ਬਿਲਕੁਲ। ਅਸਲ 'ਚ ਗੱਲ ਇਹ ਵੀ ਹੋ ਗਈ ਨਾ, ਹੁਣ ਤੁਸੀਂ ਜਦੋਂ ਜਿਹੜੀ ਚੋਣ ਕਰਦੇ ਹੋ ਨਾ, ਉਹ ਵੀ ਤੁਸੀਂ ਐ ਨਹੀਂ ਨਾ ਕਰਦੇ ਵੀ ਕੋਈ ਬਹੁਤ ਦੁੱਧ ਧੋਤਾ ਹੋਵੇ, ਕਿਉਂਕਿ ਤੁਹਾਨੂੰ ਇਹ ਗੱਲ ਸਮਝ ਆ ਗਈ ਕਿ ਦੁੱਧ ਧੋਤਾ ਤਾਂ ਕੋਈ ਹੈ ਨਹੀਂ।
ਕੋਈ ਹੈ ਨਹੀਂ।
ਹੁਣ ਮੁਕਾਬਲਤਨ ਘੱਟ ਕਰਪਟ ਬੰਦਾ ਚੁਣਿਆ ਜਾਂਦਾ, ਹਨਾ?
ਹਾਂਜੀ
ਵੱਧ ਮਾੜੇ ਬੰਦੇ ਦੇ ਮੁਕਾਬਲੇ ਘੱਟ ਮਾੜਾ ਬੰਦਾ ਚੁਣ ਲਓ ਯਾਰ, ਹਨਾ?
ਹਾਂਜੀ।
ਵੀ ਉਹ ਗੱਲ ਆ ਵੀ ਜਿਵੇਂ ਅੰਨਿਆਂ ਚੋਂ ਕਾਣਾ ਚੁਣ ਲਓ, ਹਾਂ, ਵੀ ਸਜਾਖਾ ਤਾਂ ਹੈ ਹੀ ਨਹੀਂ ਕੋਈ, ਹਨਾ?
ਕਾਣਾ ਰਾਜਾ ਚੁਣ।
ਚੱਲ ਅੰਨਾ ਤਾਂ ਜਮਾਂ ਹੀ ਫਿਰ ਅੰਨਾ ਹੀ ਆ, ਉਹਦੇ ਮੁਕਾਬਲੇ ਇੱਕ ਅੱਖ ਵਾਲਾ ਚੁਣ ਲਓ, ਹਨਾ?
ਹਾਂਜੀ।
ਇਸ ਕਰਕੇ ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਹੀ ਹੈ ਕਿ ਰਾਜਨੀਤੀ ਆ ਜਿਹੜੀ ਉਹ ਇੰਨੀ ਗੰਧਲੀ ਆ ਤੇ ਇੱਥੇ ਇਹੋ ਜਿਹੇ ਲੋਕ ਨੇ। ਇਸ ਕਰਕੇ ਉਹ ਮੁਕਾਬਲਤਨ ਹੁਣ ਕਹਿੰਦੇ ਯਾਰ ਉਹਦੇ ਨਾਲੋਂ ਤਾਂ ਠੀਕ ਹੈ, ਹਨਾ?
ਹੂੰ
ਔਰ ਸਾਡੇ ਉਹ ਇੱਕ ਜਿਵੇਂ ਕਹਿੰਦੇ ਨਹੀਂ ਸੀ ਹੁੰਦੇ ਵੀ ਜਦੋਂ ਵੀ ਸਰਕਾਰ ਬਦਲਦੀ ਹੈ, ਉਹ ਜਿਹੜੀ ਪਹਿਲੀ ਸਰਕਾਰ ਹੁੰਦੀ ਹੈ ਜਿਹਦੇ ਵਿਰੁੱਧ ਲੋਕਾਂ ਨੂੰ ਗੁੱਸਾ ਹੁੰਦਾ, ਉਹਦੇ ਕਰਕੇ ਉਹ ਨਵੀਂ ਪਾਰਟੀ ਨੂੰ ਲੈ ਕੇ ਆਉਂਦੇ ਆ, ਹਨਾ?
ਹਾਂਜੀ।
ਪਰ ਜਦੋਂ ਨਵੀਂ ਪਾਰਟੀ ਦੀ ਸਰਕਾਰ ਆਉਂਦੀ ਆ ਤਾਂ ਲੋਕਾਂ ਨੂੰ 2 ਕੁ ਮਹੀਨਿਆਂ ਬਾਅਦ ਹੀ ਐਂ ਲੱਗਣ ਲੱਗ ਜਾਂਦਾ ਕਿ ਇਹ ਤੋਂ ਤਾਂ ਪਹਿਲਾਂ ਹੀ ਚੰਗੇ।
ਪਹਿਲਾਂ ਵਾਲੇ ਚੰਗੇ ਸੀ।
ਸਾਡੇ ਨਾਲ ਹੋਇਆ ਵੀ ਆ ਪੰਜਾਬ ਨਾਲ ਇਹ।
ਬਿਲਕੁਲ ਹੋਇਆ ਜੀ।
ਇਸ ਕਰਕੇ ਇਹ ਗੱਲ ਮਤਲਬ ਉਹ ਉਸ ਤਰ੍ਹਾਂ ਦਾ ਕੁਛ ਰਿਹਾ ਨਹੀਂਗਾ ਇਸ ਟਾਈਮ ਕਿ ਜਿਹਦੇ ਤੇ ਕੋਈ ਰਾਜਨੀਤਿਕ ਵਿਚਾਰ ਚਰਚਾ ਹੋ ਸਕੇ ਜਾਂ ਕੋਈ ਮਤਲਬ ਡਾਇਲਾਗ ਕੀਤਾ ਜਾ ਸਕੇ, ਸੰਵਾਦ ਰਚਾਇਆ ਜਾ ਸਕੇ, ਇਦਾਂ ਦਾ ਕੁਛ ਰਿਹਾ ਨਹੀਂਗਾ। ਹੁਣ ਤਾਂ ਬਸ ਐਂ ਹੀ ਆ ਵੀ ਬਸ ਠੀਕ ਹੈ ਯਾਰ,
ਰਾਮ ਭਰੋਸੇ ਲੰਘੀ ਚਲੋ।
ਹਾਂ, ਸਾਰਾ ਕੁਛ ਐਂ ਹੀ ਚੱਲ ਰਿਹਾ।
ਤੁਸੀਂ ਕੁਝ ਦਿਨ ਪਹਿਲਾਂ ਸੋਸ਼ਲ ਮੀਡੀਆ 'ਤੇ ਇੱਕ ਪੋਸਟ ਪਾਈ ਸੀ ਕਿ ਪੰਥਕ ਵੋਟ ਕਿੱਧਰ ਜਾਵੇ।
ਜੀ ਜੀ।